ਸਰਕਾਰੀ ਸਕੂਲ ਵਿੱਚ ਪੜਨ ਵਾਲੀ ਦਰਜੀ ਦੀ ਧੀ ਵੀ ਸਨਮਾਨਿਤ ਹੋਵੇਗੀ ਰਾਜਪਾਲ ਦੇ ਹੱਥੋਂ ਸਰਕਾਰੀ ਸਕੂਲ ਵਿੱਚ 8ਵੀਂ ਅਤੇ 10ਵੀਂ ਜਮਾਤ ਦੀਆਂ ਬੋਰਡ ਪ੍ਰੀਖਿਆਵਾਂ ਵਿੱਚੋਂ ਚੰਗੀ ਕਾਰਜਗੁਜ਼ਾਰੀ ਦਿਖਾਉਣ ਵਾਲੇ ਜ਼ਿਲ੍ਹੇ ਦੇ 12 ਬੱਚਿਆਂ ਨੂੰ ਰਾਜਪਾਲ ਵੱਲੋਂ 16 ਜੁਲਾਈ ਨੂੰ ਪੰਜਾਬ ਰਾਜ ਭਵਨ ਵਿਖੇ ਸਨਮਾਨਿਤ ਕੀਤਾ ਜਾਵੇਗਾ ਬੱਚਿਆਂ ਨੂੰ ਰਾਜ ਭਵਨ ਤੱਕ ਲੈ ਕੇ ਜਾਣ ਅਤੇ ਵਾਪਸ ਲੈ ਕੇ ਆਉਣ ਦੀ ਜ਼ਿੰਮੇਵਾਰੀ ਉਪ ਜ਼ਿਲ੍ਹਾ ਸਿੱਖਿਆ ਅਧਿਕਾਰੀ ਨੋਡਲ ਅਫਸਰ ਬਣਾ ਕੇ ਦਿੱਤੀ ਗਈ ਹੈ ਅਠਵੀਂ ਜਮਾਤ 600 ਵਿੱਚੋਂ 592 ਨੰਬਰ ਲੈ ਕੇ ਅੱਠਵਾਂ ਸਥਾਨ ਹਾਸਲ ਕਰਨ ਵਾਲੀ ਪਲਵੀ ਅਠਵੀਂ ਜਮਾਤ ਵਿੱਚੋਂ ਜ਼ਿਲ੍ਹੇ ਵਿੱਚੋਂ ਮੈਡਲ ਹਾਸਲ ਕਰਨ ਵਾਲੇ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਵਿੱਚ ਸ਼ਾਮਿਲ ਹੈ ਜੋ 16 ਜੁਲਾਈ ਨੂੰ ਰਾਜ ਪਾਵਨ ਵਿਖੇ ਸੂਬੇ ਦੇ ਰਾਜਪਾਲ ਵੱਲੋਂ ਸਨਮਾਨਿਤ ਹਾਸਲ ਕਰਨ ਜਾ ਰਹੇ ਹਨ ਸਰਕਾਰੀ ਕન્યા ਸੀਨੀਅਰ ਸੈਕੰਡਰੀ ਸਕੂਲ ਗੁਰਦਾਸਪੁਰ ਵਿਖੇ ਪੜਨ ਵਾਲੀ ਪਲਵੀ ਇੱਕ ਸੁਧਾਰਨ ਜੇ ਪਰਿਵਾਰ ਨਾਲ ਸੰਬੰਧਿਤ ਹੈ ਤੇ ਉਸਦੇ ਪਿਤਾ ਕਿੱਤੇ ਵਜੋਂ ਦਰਜੀ ਦਾ ਕੰਮ ਕਰਦੇ ਹਨ ਸਾਧਨਾਂ ਦੀ ਕਮੀ ਦੇ ਬਾਵਜੂਦ ਆਪਣੀ ਮਿਹਨਤ ਦੀ ਬਦੌਲਤ ਪੜਾਈ ਵਿੱਚ ਇੱਕ ਮੁਕਾਮ ਹਾਸਲ ਕਰਨ ਵਾਲੀ ਪਲਵੀ ਰਾਜਪਾਲ ਵੱਲੋਂ ਦਿੱਤੇ ਜਾ ਰਹੇ ਸਨਮਾਨ ਨੂੰ ਮਿਹਨਤ ਦੇ ਫਲ ਦੇ ਤੌਰ ਤੇ ਦੇਖਦੀ ਹੈ ਤੇ ਭਵਿੱਖ ਵਿੱਚ ਹੋਰ ਮਿਹਨਤ ਕਰਕੇ ਪੜਾਈ ਵਿੱਚ ਹੋਰ ਵੱਡਾ ਮੁਕਾਮ ਹਾਸਲ ਕਰਨ ਵਿੱਚ ਹੌਸਲਾ ਰੱਖਦੀ ਹੈ ਮੇਰਾ ਨਾਮ ਪਲਵੀ ਆ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਨੇਆ ਵਿੱਚ ਪੜਦੀ ਆ ਸਾਡੇ ਸਕੂਲ ਦੇ ਪ੍ਰਿੰਸੀਪਲ ਦਾ ਨਾਮ ਰਾਜੀਵ ਮਹਾਜਨ ਹੈਗਾ ਮੈਂ 8ਵੀਂ ਚ ਅ 600 ਵਿੱਚੋਂ 592 ਨੰਬਰ ਲੈ ਕੇ ਮੈਰਿਟ ਵਿੱਚ 8ਵਾਂ ਸਥਾਨ ਪ੍ਰਾਪਤ ਕੀਤਾ ਹੈ ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਇੰਨੀ ਮਿਹਨਤ ਤੋਂ ਬਾਅਦ ਮੇਰਾ ਮੈਨੂੰ ਇਹ ਮਕਾਮ ਹਾਸਲ ਹੋਇਆ ਤੇ 16 ਤਰੀਕ ਨੂੰ ਸਾਨੂੰ ਸਾਡੇ ਰਾਜਪਾਲ ਜੀ ਸਨਮਾਨਿਤ ਕਰਨ ਲੱਗੇ ਆ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਨੂੰ ਰਾਜਪਾਲ ਜੀ ਸਨਮਾਨਿਤ ਕਰਨਗੇ ਤੇ ਹੁਣ ਮੈਂ 16 ਤਰੀਕ ਨੂੰ ਜਾਣਾ ਉੱਥੇ ਸਾਡੇ ਸਕੂਲ ਵਿੱਚ ਇਕੱਲੀ ਮੈਂ ਹੀ ਆ ਤੇ ਹੋਰ ਬੱਚੇ ਨਹੀਂ ਆ ਸਾਡੇ ਪੂਰੇ ਜ਼ਿਲ੍ਹੇ ਵਿੱਚੋਂ 12 ਬੱਚੇ ਸਿਲੈਕਟ ਹੋਇਆ ਉਹਨਾਂ ਵਿੱਚੋਂ ਇੱਕ ਮੈਂ ਆ ਤੇ ਬੜੀ ਖੁਸ਼ੀ ਹੋਣ ਦੀ ਕਿ ਮੇਰਾ ਨਾਮ ਵੀ ਆਇਆ ਸਾਡੇ ਟੀਚਰਾਂ ਨੇ ਦੱਸਿਆ ਕਿ ਅਸੀਂ ਸਵੇਰੇ 5 ਵਜੇ ਸਕੂਲੇ ਪਹੁੰਚਣਾ ਤੇ ਸਵਾ 5 ਜਾਂ 4:30 ਤੱਕ ਅਹੀਂ ਚੱਲਣਾ ਸਕੂਲੇ ਵੀ ਜਦੋਂ ਟਾਈਮ ਮਿਲਦਾ ਉਦੋਂ پڑھਦੇ ਸੀ ਤੇ ਘਰ ਆ ਕੇ ਵੀ ਜਦੋਂ ਘਰ ਦਾ ਕੰਮ ਵਗੈਰਾ ਕਰਕੇ ਜਦੋਂ ਟਾਈਮ ਮਿਲਦਾ ਅਸੀਂ پڑھਦੇ ਸੀ ਜਿੰਨਾ ਟਾਈਮ ਮਿਲਦਾ ਉੰਨਾ ਪੜ੍ਹਿਆ ਕਰੋ ਤੇ ਫੋਨ ਘੱਟ ਚਲਾਇਆ ਕਰੋ ਇੰਸਟਾਗ੍ਰam ਵਗੈਰਾ ਬਸ ਹਾਂ ਜੀ ਮੇਰਾ ਨਾਮ ਰਤਨ ਚੰਦ ਹੈ ਤੇ ਮੈਂ ਕਿਤੇ ਪਕੌੜਾ ਟੇਲਰ ਹਾਂ ਜੀ ਤੇ ਮੇਰੇ ਤਿੰਨ ਬੱਚੇ ਨੇ ਵੱਡੀ ਬੇਟੀ ਨਵਿਆ ਸੋਟੀ ਪੱਲਵੀ ਤੇ ਬੇਟਾ ਵਿਮਨਸ਼ੂ ਇਹ ਇੱਕ ਛੋਟਾ ਜਿਹਾ ਪਰਿਵਾਰ ਹੈ ਤੇ ਬੱਚੇ ਕਾਫੀ ਮਿਹਨਤ ਕਰਦੇ ਆ ਪਰਦੇ ਨਾਲ ਸਾਡੇ ਹੈਲਪ ਵੀ ਕਰਾਉਂਦੇ ਆ ਤੇ ਘਰ ਦੇ ਕੰਮਾਂ ਵਿੱਚ ਵੀ ਤੇ ਮੇਰੇ ਆਪਣੇ ਕੰਮ ਵਿੱਚ ਵੀ ਕਰਵਾਉਂਦੇ ਆ ਤੇ ਕਾਫੀ ਦੇਰ ਰਾਤ ਤੱਕ ਪਰਦੇ ਆ ਤੇ ਮਤਲਬ ਇੱਕ ਆਪਣੇ ਮਾਪੇ ਵਰਗਾ ਕਰਕੇ ਇੱਕ ਚੰਗੇ ਬੱਚੇ ਹੁੰਦਾ ਪ੍ਰੂਫ ਦਿੰਦੇ ਆ ਤੇ ਮੇਨ ਗੱਲ ਹੈ ਕਿ ਉਹ ਆਪਣੀ ਪੜਾਈ ਵੱਲ ਧਿਆਨ ਟਿਕ ਦਿੰਦੇ ਆ ਤੇ ਇਹਦਾ ਮਤਲਬ ਪ੍ਰੂਫ ਤੁਹਾਡੇ ਸਾਹਮਣੇ ਹੈ ਕਿ ਬੱਚਾ ਅੱਜ ਰਾਜੇਪਾਲ ਜੀ ਨਾਲ ਮੁਲਾਕਾਤ ਕਰ ਰਿਹਾ ਹੈ ਆਪਣੀ ਮਿਹਨਤ ਸਦਕੇ। ਦੇਖੋ ਇੱਕ ਵਧੀਆ ਪਰਾ ਅਲਾਵਾ ਇਹਦੇ ਨਾਲ ਬੱਚੇ ਵੱਧ ਵੱਧ ਮਿਹਨਤ ਕਰਨਗੇ ਤੇ ਕਾਮਯਾਬ ਹੋਣਗੇ, ਬੱਚੇ ਕਾਮਯਾਬ ਹੋਣਗੇ ਤੇ ਪਰਿਵਾਰ ਕਾਮਯਾਬ ਹੋਣਗੇ ਤੇ ਇੱਕ ਵਧੀਆ ਪੰਜਾਬ ਦੀ ਉਸਾਰੀ ਹੋਵੇਗੀ। ਤੇ ਕਿਉਂਕਿ ਅਗਲੀ ਨੀਵ ਜਿਹੜੀ ਹੈ ਅੱਗੇ ਬੱਚਿਆਂ ਨੇ ਹੀ ਇਸ ਨੇ ਦੇਸ਼ ਨੂੰ ਜਾਂ ਪੰਜਾਬ ਨੂੰ ਸੰਭਾਲਣਾ ਵਾ ਜੇ ਬੱਚੇ ਵਧੀਆ ਹੋਣਗੇ ਤਾਂ ਮਹੌਲ ਵਧੀਆ ਹੋਗਾ ਵਾਤਾਵਰਨ ਵਧੀਆ ਹੋਊਗਾ ਇਸ ਲਾਗਾ ਜੋ ਹੋਗਾ